ਓ ਸਵਾਮੀ ਸ਼੍ਰੀ ਗੁਰੂ ਨਾਭਾ ਦਾਸ ਮਹਾਰਾਜ ਜੀ ਕੀ ਜੈ। ਅੱਜ ਜਿਹੜੇ ਚਾਹ ਦੇ ਲੰਗਰ ਲਗਾਏ ਨੇ, ਇਹਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਅੱਜ ਕ੍ਰਿਸਮਸ ਡੇ ਆ, ਵੱਡਾ ਦਿਨ ਹੈ, ਉਹਨਾਂ ਦੇ ਉਪਲਕਸ਼ ਵਿੱਚ ਔਰ ਅੱਗੇ ਨਵਾਂ ਸਾਲ ਆ ਰਿਹਾ, ਉਹਨਾਂ ਦੇ ਉਪਲਕਸ਼ ਵਿੱਚ ਲੋਹੜੀ ਆ ਰਹੀ ਆ। ਇਹਨਾਂ ਸਾਰੀਆਂ ਦੀਆਂ ਯਾਦਾਂ ਦੇ ਵਿੱਚ ਅਸੀਂ ਸ਼੍ਰੀ ਗੁਰੂ ਨਾਭਾ ਦਾਸ ਮਹਾਸਮਿਤੀ ਪੰਜਾਬ ਔਰ ਸਿਟੀ ਕਮੇਟੀ ਗੁਰਦਾਸਪੁਰ, ਇਹਨਾਂ ਨੇ ਰਲ ਕੇ ਇਹ ਸੰਗਤ ਨੂੰ ਚਾਹ ਦਾ ਉਪਰਾਲਾ ਕੀਤਾ। ਇਹਨਾਂ ਥੋੜ੍ਹਾ ਥੋੜ੍ਹਾ ਆਪਣਾ ਯੋਗਦਾਨ ਪਾ ਕੇ ਚਾਹ ਪਾਣੀ ਦਾ ਲੰਗਰ ਲਾਇਆ। ਪਿਛਲੇ ਗਰਮੀਆਂ ਦੇ ਵਿੱਚ ਛਬੀਲ ਦੇ ਲੰਗਰ ਲਾਏ ਸੀ ਔਰ ਅੱਜ ਅਸੀਂ ਚਾਹ ਦੇ ਲੰਗਰ ਲਾਏ ਨੇ, ਜਿਸ ਕਰਕੇ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਆ। ਇਹ ਸ਼੍ਰੀ ਗੁਰੂ ਨਾਭਾ ਦਾਸ ਜਿਹਦਾ ਕੰਮ ਸਨ 1980 ਵਿੱਚ ਸ਼ੁਰੂਆਤ ਕੀਤੀ ਸੀ ਔਰ 1999 ਦੇ ਵਿੱਚ ਇਹਦੀ ਰਜਿਸਟ੍ਰੇਸ਼ਨ ਕਰਾਈ ਗਈ ਆ ਔਰ 1715 ਨੰਬਰ ਦੇ ਨਾਲ ਕਰਾਈ ਗਈ ਆ। ਔਰ ਇਹ ਜਿਹੜੀ ਸ਼੍ਰੀ ਗੁਰੂ ਨਾਭਾ ਦਾਸ ਦੀ ਸਮਿਤੀ ਆ, ਇਹ ਦਿਨ ਰਾਤ ਇੱਕ ਕਰਕੇ, ਮਿਹਨਤਾਂ ਕਰਕੇ ਤੇ ਸ਼੍ਰੀ ਗੁਰੂ ਨਾਭਾ ਦਾਸ ਜੀ ਦਾ ਨਾਂ ਉੱਚਾ ਕਰਨ ਡਈ ਆ। ਅਸੀਂ ਸਰਕਾਰ ਦੇ ਵੀ ਬਹੁਤ ਬਹੁਤ ਆਭਾਰੀ ਹਾਂ, ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਕਿ ਗੁਰੂ ਜੀ ਨੂੰ ਹੋਰਨਾਂ ਗੁਰੂਆਂ ਦੇ ਨਾਲ ਮਿਲਾ ਕੇ ਔਰ ਗਜ਼ਟਿਡ ਛੁੱਟੀ ਪੰਜਾਬ 'ਚ ਕਰ ਦਿੱਤੀ ਆ। ਇਹਦੇ ਵਾਸਤੇ ਗੌਰਮੈਂਟ ਦਾ ਬਹੁਤ ਬਹੁਤ ਧੰਨਵਾਦ ਆ।
25 ਸਾਲ ਹੋ ਗਏ ਨੇ ਮਹਾਸਮਿਤੀ ਪੰਜਾਬ ਨੂੰ ਬਣੇ ਨੂੰ ਅਤੇ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਕ੍ਰਿਸਮਸ ਡੇ ਤੇ ਸ਼ਹਿਰ ਨਿਵਾਸੀਆਂ ਨੂੰ ਸਭ ਨੂੰ ਲੱਖ ਲੱਖ ਵਧਾਈ ਅਤੇ ਖਾਸ ਕਰ ਸ਼ਹਿਰ ਕਮੇਟੀ ਪੰਜਾਬ ਦੇ ਜਿਹੜੇ ਪ੍ਰਧਾਨ ਚੌਧਰੀ ਯੁੱਧਵੀਰ ਸਿੰਘ ਜੀ, ਚੇਅਰਮੈਨ ਸਾਹਿਬ ਰਕੇਸ਼ ਜੀ, ਜਿਹੜੀ ਰਹਿਨੁਮਾਈ ਹੇਠ ਸਾਰੀ ਜਿਹੜਾ ਪ੍ਰੋਗਰਾਮ ਆਪਾਂ ਲਿਖਿਆ, ਇਹਨਾਂ ਦੀ ਛਤਰ ਛਾਇਆ ਹੇਠ ਸਾਰਾ ਹੀ ਕੰਮ ਕਰ ਰਹੇ ਹਾਂ। ਔਰ ਸ਼ਹਿਰ ਦੇ ਜਿੰਨੇ ਵੀ ਸਾਡੇ ਕਮੇਟੀ ਦੇ ਮੈਂਬਰ ਨੇ, ਇਹਨਾਂ ਨੇ ਯੋਗਦਾਨ ਪਾ ਕੇ ਬੜਾ ਵੱਡਾ ਉਪਰਾਲਾ ਕਰਕੇ ਇਹ ਚਾਹ ਦਾ ਲੰਗਰ ਲਾਇਆ। ਅਸੀਂ ਬਹੁਤ ਬਹੁਤ ਧੰਨਵਾਦ ਆ ਸਾਰਿਆਂ ਦੇ, ਸਾਰੀ ਸੰਗਤ ਦਾ ਜਿਹੜੇ ਇੱਥੇ ਪਹੁੰਚੇ ਨੇ, ਜਿਨ੍ਹਾਂ ਨੇ ਯੋਗਦਾਨ ਪਾਇਆ। ਬਹੁਤ ਬਹੁਤ ਉਹਨਾਂ ਦਾ ਸ਼ੁਕਰੀਆ, ਮਿਹਰਬਾਨੀ। ਤੇ ਜੋ ਗੁਰੂ ਨਾਭਾ ਦਾਸ ਮਹਾਰਾਜ ਕੀ ਜੈ।
ਬੜਾ ਖੁਸ਼ੀ ਦਾ ਦਿਹਾੜਾ, ਜਿਸ ਤਰ੍ਹਾਂ ਛੋਟੇ ਸਾਹਿਬਜ਼ਾਦਿਆਂ ਦਾ ਅੱਜ ਸ਼ਹੀਦੀ ਦਿਵਸ ਆ, ਕ੍ਰਿਸਮਸ ਡੇ ਆ, ਔਰ ਸਾਡਾ ਜਿਹੜਾ ਅੱਜ ਸਥਾਪਨਾ ਦਿਵਸ ਸੀ ਆ ਸ਼੍ਰੀ ਗੁਰੂ ਨਾਭਾ ਦਾਸ ਜੀ, ਜਿਹੜੇ ਅਸੀਂ ਹੱਲੇ ਚਾਈਏ ਤੋਂ ਜਿਹੜੀ ਅਸੀਂ ਸ਼ੋਭਾ ਯਾਤਰਾ, ਉਹਦਾ ਅੱਜ ਜਿਹੜਾ ਸਥਾਪਨਾ ਦਿਵਸ ਆ, ਔਰ ਸਾਰੀ ਰਲ ਕੇ ਜਿਹੜਾ ਇਹ ਕ੍ਰੈਡਿਟ ਜਾਂਦਾ ਸਾਡੇ ਰਮੇਸ਼ ਜੀ, ਜਿਹੜੇ ਜ਼ਿਲ੍ਹਾ ਆਪਣੇ ਪ੍ਰਧਾਨ ਨੇ ਗੁਰਦਾਸਪੁਰ ਦੇ, ਔਰ ਸਾਡੇ ਪ੍ਰਧਾਨ ਯੁੱਧਵੀਰ ਜੀ, ਔਰ ਜਿਸ ਤਰ੍ਹਾਂ ਉਹਨਾਂ ਬੜੇ ਵਿਸਥਾਰਪੂਰਵਕ ਦੱਸਿਆ ਵੀ ਇਹ ਇੱਕ ਸਾਡੇ ਵਾਸਤੇ ਬੜੀ ਮਾਣ ਦੀ ਗੱਲ ਆ ਵੀ ਅੱਜ ਇੱਕ ਅਸੀਂ ਇਹ ਸਾਰੇ ਰਲ ਕੇ, ਇਹ ਸਾਰਾ ਹੀ ਰਲ ਕੇ ਜਿਹੜਾ ਨਾ ਇਹ ਗੁਰੂਆਂ ਦਾ ਹੀ ਮਨਾ ਰਹੇ ਆ, ਔਰ ਸਾਡੇ ਵੱਲੋਂ ਸਭ ਨੂੰ ਅੱਜ ਦੇ ਦਿਹਾੜੇ ਤੇ ਲੱਖ ਲੱਖ ਵਧਾਈ ਹੋਵੇ।
ਅੱਜ ਸ੍ਰੀ ਗੁਰੂ ਨਾਭਾ ਦਾਸ ਜੀ ਦੀ ਯਾਦ ਵਿੱਚ ਚਾਹ ਦਾ ਲੰਗਰ ਲਗਾਇਆ ਗਿਆ, ਬਹੁਤ ਅੱਛਾ ਲੱਗਾ ਤੇ ਆਪ ਜੀ ਸਭ ਨੂੰ ਨਵੇਂ ਸਾਲ ਦੀ, ਵੱਡੇ ਦਿਨ ਦੀ ਸਾਰਿਆਂ ਨੂੰ ਲੱਖ ਲੱਖ ਵਧਾਈ ਹੋਵੇ।